ਸੋ ਸੁਣਦੇ ਆ ਤੇ ਹੁੰਦਾ ਵੀ ਇਦਾਂ ਹੀ ਆ ਪੁੱਤ ਓਏ। ਅਸੀਂ ਵਿਆਹਾਂ 'ਚ ਡੀਜੇ ਲਾਉਂਦੇ ਆ, ਬੋਲੋ ਵੀ ਡੀਜੇ ਲਾਉਂਦੇ ਆ? ਹਾਂਜੀ। ਤੇ ਮਾੜੇ ਗਾਣੇ ਸੁਣਦੇ ਆ, ਸਾਨੂੰ ਸ਼ਰਮ ਨਹੀਂ ਹੁੰਦੀ। ਕੋਲੇ ਪਿਓ ਖੜਿਆ ਹੁੰਦਾ, ਮਾਂ ਖੜੀ ਹੁੰਦੀ ਆ, ਪਰ ਅਸੀਂ ਆਪਣੀ ਮਸਤੀ ਦੇ ਵਿੱਚ ਮਸਤ ਹੁੰਦੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਇਹ ਗੱਲ ਮੈਂ ਇਕੱਲੇ ਮੁੰਡਿਆਂ ਨੂੰ ਨਹੀਂ ਕਹਿ ਰਿਹਾ, ਇਹ ਮੈਂ ਕੁੜੀਆਂ ਨੂੰ ਵੀ ਕਹਿ ਰਿਹਾ। ਇੰਸਟਾਗ੍ਰਾਮ ਦੀ ਰਿਪੋਰਟ ਆਈ ਹੈ ਪੁੱਤ ਕਿ ਕੁੜੀਆਂ ਪਹਿਲੇ ਨੰਬਰ ਤੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਹਰ ਦੂਜੀ ਪੋਸਟ ਕੁੜੀਆਂ ਦੀ ਆ। ਆਪਾਂ ਕਿੱਧਰ ਨੂੰ ਤੁਰ ਪਏ ਭਾਈ? ਤੁਸੀਂ ਆਪਦੀ ਪਹਿਚਾਣ ਹੀ ਨਹੀਂ ਕਰ ਰਹੇ। ਉਹ ਤੁਸੀਂ ਮਾਈ ਭਾਗੋ ਦੀਆਂ ਵਾਰਸ ਹੋ, ਤੁਸੀਂ ਝਾਂਸੀ ਦੀ ਰਾਣੀ ਦੀਆਂ ਵਾਰਸ ਹੋ ਪੁੱਤ, ਤੁਸੀਂ ਕਲਪਨਾ ਚਾਵਲਾ ਦੀਆਂ ਵਾਰਸ ਹੋ। ਉਹਨਾਂ ਨੇ ਇਤਿਹਾਸ ਬਣਾਇਆ ਸੀ, ਆਪਾਂ ਕਿੱਧਰ ਜਾਈ ਜਾਂਦੇ ਹਾਂ? ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਮੁੰਡੇ ਤੇ ਕੁੜੀਆਂ ਨੂੰ, ਹੱਥ ਬੰਨ੍ਹੇ, ਮੁੜ ਆਓ, ਚੰਗੇ ਪਾਸੇ ਆ ਜਾਓ, ਚੰਗੇ ਗਾਣੇ ਸੁਣੋ ਤੇ ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ। ਆ ਇਹਨਾਂ ਗਲਤ ਗਾਣਿਆਂ ਨੇ ਕੁਛ ਤੇ ਨਾ ਹੀ ਦੇਣਾ ਕੁਛ। ਇੰਸਟਾਗ੍ਰਾਮ ਨੇ, ਉਹਨਾਂ ਨੇ ਬੇੜਾ ਬਹਾਉਣਾ ਸੀ ਆਪਣਾ, ਬਹਾ ਚੁੱਕਿਆ ਉਹ। ਹੁਣ ਆਪਾਂ ਫੈਸਲਾ ਕਰਨਾ, ਠੀਕ ਆ ਬਈ? ਸੋ ਵਾਅਦਾ ਕਰਦੇ ਹੋ? ਹਾਂਜੀ। ਕੀ ਕਰੋਗੇ? ਚੰਗੇ ਗਾਣੇ ਸੁਣੋਗੇ? ਹਾਂਜੀ। ਤੇ ਮਾੜੇ? ਤਾੜੀ ਮਾਰੋ ਫਿਰ। ਆ ਧੁੱਪ ਲੱਗ ਰਹੀ, ਬਸ 5 ਮਿੰਟ ਲੈਣੇ ਕੋਈ ਨਹੀਂ। ਸੋ ਬੇਟਾ, ਇੱਕ ਕਲਾਕਾਰ ਸੀ ਭੜਕੀਲਾ। ਇਹ ਇਕੱਲਾ ਭੜਕੀਲਾ ਨਹੀਂ, ਭੜਕੀਲੇ ਗੀਤ ਗਾਉਂਦਾ, ਹੋਰ ਬਹੁਤ ਗਾਉਂਦੇ ਆ। ਤੇ ਉਹਨਾਂ ਵਿੱਚੋਂ ਇੱਕ ਕਲਾਕਾਰ ਨੂੰ ਮੈਂ ਜਾਣਦਾ, ਉਹਦੇ ਗਾਣਿਆਂ ਨੇ ਸਾਡੇ ਪਿੰਡ ਇੱਕ ਘਰ ਨੂੰ ਖਤਮ ਕਰਤਾ। ਮੇਰੇ ਇੱਕ ਦੋਸਤ ਆ ਤੇ ਉਹਦਾ ਨਾਂ ਹੈ ਹੈਪੀ। ਕੀ ਨਾਂ? ਹੈਪੀ। ਹੈਪੀ। ਮੈਂ ਤੇ ਹੈਪੀ ਦੋਵੇਂ ਇਕੱਠੇ ਪੜ੍ਹੇ ਆ। ਸਾਡੇ ਪਿੰਡ 12ਵੀਂ ਦਾ ਸਕੂਲ ਆ, ਜਿਵੇਂ ਆਹ 12ਵੀਂ ਵਾਲਾ, ਸਾਡੇ ਪਿੰਡ ਵੀ 12ਵੀਂ ਆ। ਅਸੀਂ ਪਲੱਸ 2 ਇਕੱਠਿਆਂ ਨੇ ਕੀਤੀ ਆ ਤੇ 12ਵੀਂ ਪਾਸ ਕਰਦਿਆਂ ਸਾਰ ਸਾਡੇ ਫਰੀਦਕੋਟ ਆ ਜੀ ਬਲਜਿੰਦਰਾ ਕਾਲਜ, ਉੱਥੇ ਪੜ੍ਹਨ ਲੱਗ ਗਏ। ਤੇ ਕਾਲਜ ਜਾਂਦਿਆਂ ਸਾਰ ਸਾਡੇ ਵਾਲੇ ਹੈਪੀ ਦਾ ਖੋਪੜ ਬੰਦ ਹੋ ਗਿਆ, ਦਿਮਾਗ ਕੰਮ ਕਰਨੋਂ ਹਟ ਗਿਆ। ਉਹ ਇੱਕ ਗਾਇਕ ਦੇ ਮਗਰ ਪੈ ਗਿਆ, ਉਹਦੇ ਗਾਣੇ ਸੁਣਨ ਲੱਗ ਗਿਆ। ਸੁਣਦਾ ਮੈਂ ਵੀ ਸੀ ਪੁੱਤ ਓਏ, ਮੈਂ ਅੱਜ ਵੀ ਸੁਣਦਾ, ਪਰ ਮੈਨੂੰ ਮੇਰੇ ਪਿਓ ਦੀ ਜੇਬ ਦਾ ਪਤਾ। ਮੈਨੂੰ ਪਤਾ ਕਿ ਮੇਰੇ ਡੈਡੀ ਦੀ 500 ਰੁਪਏ ਦਿਹਾੜੀ ਆ ਤੇ ਸਾਡੇ ਘਰੇ ਰੋਜ਼ਾਨਾ 600 ਰੁਪਏ ਖਰਚ ਹੁੰਦਾ। ਪਤਾ ਨਹੀਂ ਮੇਰਾ ਪਿਓ 100 ਰੁਪਇਆ ਕਿੱਥੋਂ ਲਿਆਉਂਦਾ ਹੋਣਾ। ਤੇ ਪਤਾ ਹੈਪੀ ਨੂੰ ਵੀ ਆ, ਉਹਦਾ ਪਿਓ ਕਿਹੜਾ ਜੱਜ ਲੱਗਿਆ, ਪਰ ਉਹ ਕਹਿੰਦਾ ਮੈਂ ਤਾਂ ਇੰਜੋਏ ਕਰਨਾ, ਥੋੜ੍ਹਾ ਜਿੱਥੋਂ ਮਰਜ਼ੀ ਪੈਸੇ ਲਿਆਵੇ, ਜੋ ਮਰਜ਼ੀ ਕਰੇ, ਹਮ ਤੋ ਐਸੇ ਹੀ ਕਰੇਂਗੇ ਬਾਈ। ਮੈਂ ਉਹਨੂੰ ਬਹੁਤ ਸਮਝਾਇਆ, ਮੈਂ ਕਿਹਾ ਇਹ ਇੰਜੋਏ ਨਹੀਂ ਕਰ ਰਿਹਾ, ਇਹ ਧੱਕਾ ਕਰ ਰਿਹਾ ਮਾਂ ਪਿਓ ਨਾਲ, ਤੈਨੂੰ ਇਹ ਗੱਲ ਭਰਨੀ ਪੈਣੀ ਆ। ਮੈਨੂੰ ਕਹਿੰਦਾ ਮੈਨੂੰ ਨਾ ਬੁਲਾਇਆ ਕਰ। ਤੇ ਮੈਂ ਕਿਹਾ ਨਾ ਬੁਲਾ, ਮੇਰਾ ਗੱਡਾ ਖੜ੍ਹਿਆ, ਅਸੀਂ ਬੋਲਣੋਂ ਹਟ ਗਏ। ਪੁੱਤ ਮੈਨੂੰ ਤਾਂ ਬੁਲਾਉਣੋਂ ਹਟ ਗਿਆ, ਪਰ ਗਲਤ ਗਾਣੇ ਸੁਣਨੋਂ, ਦੇਖਣੋਂ, ਉਹਨਾਂ ਗਾਣਿਆਂ ਤੇ ਰਿਐਕਟ ਕਰਨੋਂ ਨਹੀਂ ਹਟਿਆ। ਤੇ ਆਖਰਕਾਰ ਉਹੀ ਗੱਲ ਹੋਈ ਜਿਹਦਾ ਡਰ ਸੀ। ਇੱਕ ਦਿਨ ਸ਼ਹਿਰ ਬੈਠੇ ਸੀ ਵੱਡੇ ਹੋਟਲ ਤੇ, ਤੇ ਸਾਹਮਣੇ ਉਸ ਕਲਾਕਾਰ ਦਾ ਗਾਣਾ ਚੱਲ ਰਿਹਾ ਸੀ। ਤੇ ਗਾਣੇ ਵਿੱਚ ਕਲਾਕਾਰ ਨੇ ਜਦੋਂ ਸਿਗਰਟ ਪੀਤੀ ਨਾ, ਕਲਾਕਾਰ ਗਾਣਿਆਂ ਵਿੱਚ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਕਲਾਕਾਰ ਗਾਣਿਆਂ ਵਿੱਚ ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪਿੰਡਾਂ ਵਾਲੇ ਭੋਲੇ ਅਸਲ ਮੰਨ ਬਹਿੰਦੇ ਆ। ਉਹ ਨਕਲੀ ਪੀ ਰਿਹਾ ਸੀ, ਸਾਡੇ ਨਾਲ ਗਿਆ ਭੱਜ ਕੇ ਦੁਕਾਨ ਤੇ, ਡੱਬੀ ਅਸਲੀ ਫੜ ਲਿਆਇਆ। ਸਿਗਰਟਾਂ ਪੀਣ ਲੱਗ ਗਿਆ, ਦਾਰੂ ਪੀਣ ਲੱਗ ਗਿਆ, ਯਾਤੇ ਲਾਉਣ ਲੱਗ ਗਿਆ। ਪਰ ਬੜੇ ਦੁੱਖ ਦੀ ਗੱਲ ਆ, ਕਿ ਸਾਡੇ ਜਿਹੜਾ ਸਿਗਰਟਾਂ ਤੇ, ਜਰਦੇ ਤੇ, ਦਾਰੂ ਤੇ ਨਹੀਂ ਖੜਿਆ। ਉਹਨੇ ਨਾਲ ਦਿਆਂ ਰਲ ਕੇ 100 ਰੁਪਏ ਇਕੱਠਾ ਕੀਤਾ ਤੇ ਉਹ ਨਸ਼ਾ ਲਿਆਂਦਾ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕੀ ਕਹਿੰਦੇ ਬੇਟਾ?
ਚਿੱਟਾ ਕਹਿੰਦੇ ਆ।
ਚਿੱਟਾ। ਤੇ ਪੁੱਤ, ਚਿੱਟਾ ਇਹੋ ਜਿਹਾ ਨਸ਼ਾ, ਜਿਹੜਾ ਬੰਦਾ ਇੱਕ ਵਾਰੀ ਕਰ ਲੈਂਦਾ ਨਾ, ਉਹ ਛੱਡਦਾ ਨਹੀਂ, ਉਹ ਮਰ ਜਾਂਦਾ। ਮੌਤ ਦਾ ਦੂਜਾ ਨਾਂ ਹੈ ਚਿੱਟਾ। ਮੇਰਾ ਦੋਸਤ ਚਿੱਟਾ ਲੈਣ ਲੱਗ ਗਿਆ। ਗੱਲ ਘਰੇ ਪਹੁੰਚ ਗਈ, ਮਾਂ ਨੂੰ ਪਤਾ ਲੱਗ ਗਿਆ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ, ਪੁੱਤ, ਹੱਥ ਬੰਨ੍ਹੇ ਤੇਰੇ ਮੂਹਰੇ, ਮੈਂ ਹੱਥ ਜੋੜਦੀ ਆ, ਆ ਚਿੱਟਾ ਛੱਡ ਦੇ, ਤੇਰਾ ਮੈਂ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ, ਬੁੜੀਏ, ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਵਿਖਾਈ ਸੀ। ਸਾਡੀ ਮਾਂ ਸਾਨੂੰ ਦੁਨੀਆ ਤੋਂ, ਸੰਸਾਰ ਨਾਲੋਂ 9 ਮਹੀਨੇ ਵੱਧ ਜਾਣਦੀ ਹੁੰਦੀ ਹੈ, ਪਤਾ ਜਾਂਦੀ ਹੁੰਦੀ ਨਾ। ਇਸ ਲਈ ਮਾਂ ਰੱਬ ਦਾ ਮੰਨਦੇ ਹੋ? ਤੇ ਬਾਬਾ ਗੁਰਦਾਸ ਮਾਨ ਵੀ ਕਹਿੰਦਾ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ, ਮਾਪਿਆਂ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਪਰ ਹੈਪੀ ਨਹੀਂ ਇਹ ਗੱਲ ਸਮਝਦਾ ਸੀ, ਉਹ ਤਾਂ ਮਾਂ ਨੂੰ ਪੁੱਠਾ ਸਿੱਧਾ ਬੋਲਦਾ ਸੀ। ਉਹਨੂੰ ਬਹੁਤ ਵਾਰ ਰੋਕਿਆ, ਨਾ ਰੁਕਿਆ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ ਤੇ ਮੰਮੀ ਨੇ ਫੇਰ ਪੁੱਛ ਲਿਆ ਤੇ ਬੇਸ਼ਰਮ ਨੇ ਸੱਚੀ ਮਾਂ ਨੂੰ ਧੱਕਾ ਮਾਰਿਆ ਕੰਧ ਨਾਲ। ਮੰਮੀ ਦਾ ਸਿਰ ਵੱਜਿਆ ਕੰਧ ਨਾਲ, ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ, ਮਾਂ ਮਰ ਗਈ। ਉਹਨੇ ਮਾਂ ਨਹੀਂ ਚੱਕੀ ਵੀ ਮਾਂ ਮਰੀ ਪਈ ਆ। ਉਹਨੇ ਸਾਈਕਲ ਚੱਕਿਆ ਤਾਂ ਉਹਦਾ ਤੇ ਭੜਕਾਤਾ ਸਾਈਕਲ ਹੀ, ਸਾਈਕਲ ਵੇਚਤਾ। ਘਰੇ ਮਾਂ ਦਾ ਸੱਥਰ ਵਿਛਿਆ ਪਿਆ, ਪਰ ਉਹਨੂੰ ਕੋਈ ਸੁਰਤ ਨਹੀਂ, ਉਹਨੂੰ ਕੋਈ ਪਤਾ ਨਹੀਂ ਲੱਗ ਰਿਹਾ। ਮਾਂ ਦਾ ਭੋਗ ਤੱਕ ਪੈ ਗਿਆ, ਹੈਪੀ ਨੂੰ ਕੋਈ ਪਤਾ ਨਹੀਂ ਲੱਗਿਆ। ਕਿਉਂਕਿ ਪੁੱਤ, ਜਿਹੜਾ ਬੰਦਾ ਨਸ਼ਾ ਲੈਂਦਾ ਨਾ ਚਿੱਟੇ ਦਾ, ਉਹਦੀ ਕੋਈ ਮਾਂ ਨਹੀਂ ਹੁੰਦੀ, ਉਹਦਾ ਕੋਈ ਪਿਓ ਨਹੀਂ ਹੁੰਦਾ। ਨਸ਼ਾ ਜ਼ਿਆਦਾ ਕਰਨ ਲੱਗ ਗਿਆ। ਬਾਪੂ ਨੇ ਸੱਦੇ ਚਾਰ ਰਿਸ਼ਤੇਦਾਰ ਤੇ ਘਰੋਂ ਬਾਹਰ ਕੱਢਤਾ। ਜਦੋਂ ਘਰੋਂ ਬਾਹਰ ਕੱਢਤਾ ਨਾ, ਜਾਂ ਵੇਖੋ ਉਹਦੇ ਹਾਲਾਤ ਕਿਵੇਂ ਉਹ ਸ਼ਹਿਰ ਦੇ ਵਿੱਚ ਲੋਕਾਂ ਤੋਂ 10-10 ਰੁਪਈਏ ਮੰਗਦਾ ਫਿਰਦਾ ਕਿ ਉਹਨੂੰ ਕੋਈ 10-10 ਰੁਪਈਏ ਦੇ ਦੇ ਤੇ ਉਹ ਨਸ਼ਾ ਖਰੀਦ ਲੇ। ਤੇ ਉੱਥੇ ਉਹਦੀ ਮੁਲਾਕਾਤ ਉਸ ਵਿਅਕਤੀ ਨਾਲ ਹੋ ਗਈ ਜਿਹਦੀਆਂ ਗੱਲਾਂ ਤੇ ਉਹ ਨਸ਼ੇ ਤੇ ਲੱਗਿਆ ਸੀ। ਪਰ ਛੋਟੀ ਜਿਹੀ ਗੱਲ ਆ, ਦੇਖ ਕੇ ਜਾਇਓ। ਬਾਈ, ਬਾਈ, ਭੈਣੇ 10 ਰੁਪਏ ਦੇ ਦੋ। ਬਾਈ ਜੀ, ਬਾਈ ਇਹ 10 ਰੁਪਏ ਦੇ ਯਾਰ। ਹੈਲੋ ਭੈਣ ਬਣ ਕੇ 10 ਰੁਪਏ ਦੇ ਦੋ। ਬਾਈ ਇਹ 10 ਰੁਪਏ ਦੇ ਯਾਰ। ਭੈਣੇ 10 ਰੁਪਏ ਦੇ ਦੋ। ਬਾਈ ਦੇ ਦੋ ਯਾਰ, ਬਾਈ ਦੇ ਦੋ ਪੈਸੇ ਯਾਰ, ਬਾਈ ਦੇ ਦੋ ਯਾਰ, ਦੇ ਦੋ ਭੈਣੇ ਪੈਸੇ। ਕੋਈ ਨਹੀਂ, ਨਾ ਦਿਓ, ਕੋਈ ਨਹੀਂ। ਤੁਹਾਨੂੰ ਪਤਾ ਮੈਂ ਵੀ ਛੋਟਾ ਜਿਹਾ ਸੀਗਾ, ਪਰ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕੀਤੀ ਆ। ਮੈਂ ਇੱਕ ਬੰਦੇ ਦੀਆਂ ਗੱਲਾਂ ਜਾ ਕੇ ਨਾ ਨਸ਼ਾ ਕਰਨ ਲੱਗ ਗਿਆ। ਪਹਿਲਾਂ ਤਾਂ ਮੈਨੂੰ ਖਵਾਈ ਗਿਆ, ਖਾ ਲਾ ਖਾ ਲਾ, ਕਹਿੰਦਾ ਘਰ ਦੀ ਗੱਲ ਆ। ਮੈਂ ਪਾਟਾ ਖਾਈ ਗਿਆ, ਮੈਂ ਘਰ ਦੀ ਗੱਲ ਆ। ਤੇ ਹੁਣ ਨਾ ਮੈਨੂੰ ਨਸ਼ੇ ਦੀ ਆਦਤ ਪੈ ਗਈ। ਹੁਣ ਜੇ ਮੈਂ ਨਹੀਂ ਲੈਂਦਾ ਨਾ ਨਸ਼ਾ, ਮੇਰਾ ਸਰੀਰ ਟੁੱਟਦਾ ਬਾਈ, ਮੇਰੀ ਜਾਨ ਨਿਕਲਦੀ ਆ। ਬਾਈ ਦੇ ਦੋ ਪੈਸੇ ਯਾਰਾ, ਦੇ ਦੋ ਪੈਸੇ, ਦੇ ਦੋ ਪੈਸੇ ਯਾਰਾ। ਕੋਈ ਨਹੀਂ, ਨਾ ਦਿਓ, ਹੱਸਦੇ ਹੋ ਨਾ, ਕੋਈ ਨਹੀਂ। ਉਹ ਜਿਹੜੇ ਬੰਦੇ ਨੂੰ ਨਸ਼ੇ ਤੇ ਲਾਇਆ ਸੀ ਨਾ, ਭੈੜੇ ਜਿਹੇ ਮੂੰਹ ਵਾਲਾ, ਉਹ ਇੱਥੇ ਕਿਤੇ ਆਉਂਦਾ ਹੋਣਾ, ਕੋਈ ਨਹੀਂ, ਆ ਜਾਂਦੇ, ਕਰਦੇ ਆ ਗੱਲ।
ਆ ਗਿਆ। ਮੈਂ ਬਾਈ ਠੀਕ ਨਹੀਂ ਯਾਰ, ਬਾਈ ਮਾੜਾ ਸਮਾਨ ਨਹੀਂ ਯਾਰ, ਮੇਰਾ ਸੀਟ ਟੁੱਟੀ ਜਾਂਦਾ ਏ।
ਠੀਕ ਤਾਂ ਕਰ ਦਿੰਦੇ ਆ।
ਲੈ ਕਰ ਦੇ ਫਿਰ ਲਿਆ।
ਤੇ ਪੈਸੇ?
ਨਾ ਪੈਸੇ ਮੈਨੂੰ ਫੜਾ ਗਿਆ ਸੀ।
ਤੇ ਤੂੰ ਮੈਨੂੰ ਨਸ਼ਾ ਫੜਾ ਗਿਆ ਸੀ?
ਓਏ ਤੂੰ ਤਾਂ ਵੇਚਦਾ ਹੀ ਆ, ਆ ਸਾਡੇ ਪਿੰਡ ਨੂੰ ਪਤਾ।
ਉਹ ਵੇਚਦਾ।